ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੌਂਗ ਤੇ ਹਲਦੀ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਕਰਦੇ ਹੋ, ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ ਤੇ ਤੁਹਾਡੇ ਨਾਲ ਇਹ ਉਪਾਅ ਨੂੰ ਕਰਨ ਤੋਂ ਬਾਅਦ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ ਤੇ ਤੁਸੀਂ ਅਚਾਨਕ ਹੀ ਇਸ ਉਪਾਅ ਨੂੰ ਕਰਨ ਦੇ ਨਾਲ ਬਣ ਜਾਓਗੇ ਕਰੋੜਪਤੀ। ਤੇ ਇਸੇ ਤਰੀਕੇ ਦੇ ਨਾਲ ਅਗਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਚਾਨਕ ਹੀ ਧਨ ਦੀ ਜ਼ਰੂਰਤ ਪੈ ਰਹੀ ਹੈ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਹਾਲਾਤ ਬਹੁਤ ਵਧੀਆ ਹੁੰਦੇ ਨੇ, ਅਚਾਨਕ ਸਾਡੇ ਨਾਲ ਕੋਈ ਹਾਦਸਾ ਹੋ ਜਾਂਦਾ ਹੈ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਘਰ ਵਿੱਚ ਆ ਜਾਂਦੀ ਹੈ ਤੇ ਜਿਸ ਦੇ ਲਈ ਸਾਨੂੰ ਅਚਾਨਕ ਪੈਸੇ ਦੀ ਜ਼ਰੂਰਤ ਪੈ ਜਾਂਦੀ ਹੈ। ਇਹ ਵੀ ਜ਼ਰੂਰੀ ਨਹੀਂ ਕਿ ਸਾਨੂੰ ਗਮੀ ਦੇ ਸਮੇਂ ਹੀ, ਕਈ ਵਾਰ ਖੁਸ਼ੀ ਦੇ ਸਮੇਂ ਵੀ ਸਾਨੂੰ ਅਚਾਨਕ ਪੈਸੇ ਦੀ ਜ਼ਰੂਰਤ ਪੈਂਦੀ ਹੈ। ਜੇਕਰ ਤੁਹਾਡੇ ਕੋਲ ਕਾਫੀ ਲੰਬੇ ਸਮੇਂ ਤੋਂ ਪੈਸਾ ਨਹੀਂ ਹੈਗਾ, ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਕਰਜ਼ੇ ਤੇ ਗਰੀਬੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਜਦੋਂ ਇਹ ਉਪਾਅ ਕਰੋਗੇ ਤੁਹਾਡੇ ਨਾਲ ਚਮਤਕਾਰੀ ਫਾਇਦੇ ਹੋਣਗੇ। ਜੋ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਹਲਦੀ ਤੇ ਲੌਂਗ ਦੇ ਨਾਲ ਜਿਹੜਾ ਕਰਨਾ, ਇਹ ਤੁਹਾਨੂੰ ਬਹੁਤ ਜ਼ਿਆਦਾ, ਜਿਸ ਦੇ ਬਾਰੇ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ, ਇੰਨਾ ਜ਼ਿਆਦਾ ਧਨ ਤੁਹਾਨੂੰ ਲਿਆ ਕੇ ਦੇਵੇਗਾ। ਕਹਿਣ ਦਾ ਭਾਵ ਕਿ ਤੁਹਾਡੇ ਕੋਲ ਅਚਾਨਕ ਤੋਂ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਤੇ ਤੁਸੀਂ ਉਪਾਅ ਨੂੰ ਕਰਨ ਤੋਂ ਬਾਅਦ ਉਪਰੰਤ ਮਹਾਧਨੀ ਬਣ ਜਾਓਗੇ। ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਅਚਾਨਕ ਕਰੋੜਪਤੀ ਬਣਨਾ ਚਾਹੁੰਦੇ ਆ ਜਾਂ ਫਿਰ ਅਚਾਨਕ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਏ, ਤਾਂ ਇਹ ਇੱਕ ਅਜਿਹਾ ਉਪਾਅ, ਇਸ ਉਪਾਅ ਨੂੰ ਤੁਸੀਂ ਕਰੋ ਤੇ ਦੇਖੋ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਲ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ, ਕਦੇ ਵੀ ਤੁਹਾਡੇ ਕੋਲ ਧਨ ਦੀ, ਪੈਸੇ ਦੀ ਕਮੀ ਨਹੀਂ ਆਵੇਗੀ। ਇਸੇ ਤਰੀਕੇ ਦੇ ਨਾਲ ਜਿਹੜੇ ਅਸੀਂ ਵੀਰਵਾਰ ਦੇ ਦਿਨ ਨੂੰ ਉਪਾਅ ਕਰਨਾ ਹੁੰਦਾ ਹੈ ਤੇ ਵੀਰਵਾਰ ਦਾ ਦਿਨ ਹੈ ਜਿਹੜਾ ਉਹ ਕੋਈ ਸਧਾਰਨ ਤੇ ਆਮ ਦਿਨ ਨਹੀਂ ਹੁੰਦਾਗਾ। ਇਸ ਦੇ ਨਾਲ ਨਾਲ ਧਨ ਲਕਸ਼ਮੀ ਯੋਗ ਬਣਿਆ ਹੋਇਆ ਜੋ ਕਿ ਕੁਝ ਸਮੇਂ ਦੇ ਤੱਕ ਬਣਿਆ ਹੀ ਰਹੇਗਾ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਭਾਦੋ ਦਾ ਮਹੀਨਾ ਚੱਲ ਰਿਹਾ, ਇਹ ਸ਼੍ਰੀ ਹਰੀ ਵਿਸ਼ਨੂੰ ਤੇ ਭਗਵਾਨ ਗਣੇਸ਼ ਜੀ ਨੂੰ ਸਮਰਪਿਤ ਹੁੰਦਾ ਏ। ਇਸ ਦੇ ਨਾਲ ਨਾਲ ਸ਼੍ਰੀ ਹਰੀ ਵਿਸ਼ਨੂੰ ਤੇ ਨਾਰਾਇਣ ਜੀ ਨੂੰ ਬਹੁਤ ਹੀ ਜ਼ਿਆਦਾ ਇਹ ਮਹੀਨਾ ਪਿਆਰਾ ਹੁੰਦਾ ਹੈ। ਕਿਉਂ ਹੁੰਦਾ ਹੈ? ਕਿਉਂਕਿ ਇਸ ਮਹੀਨੇ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ। ਤੇ ਇਸ ਮਹੀਨੇ ਦਾ ਖਾਸ ਕਰਕੇ ਸਾਡੇ ਪੁਰਾਣਾਂ ਤੇ ਸਾਡੇ ਗ੍ਰੰਥਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖਾਸ ਮਹੱਤਵ ਦੱਸਿਆ ਗਿਆ ਹੈ। ਇਸ ਦੇ ਨਾਲ ਨਾਲ ਹਲਦੀ ਤੇ ਲੌਂਗ ਦਾ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਨਾ, ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜਿਹੜਾ ਉਪਾਅ ਅਸੀਂ ਤੁਹਾਨੂੰ ਦੱਸਣਾ, ਇਸ ਉਪਾਅ ਨੂੰ ਲੇਡੀਜ਼ ਵੀ ਕਰ ਸਕਦੀ ਹੈ ਤੇ ਜੈਂਟਸ ਵੀ ਕਰ ਸਕਦੇ ਨੇ। ਕਹਿਣ ਦਾ ਭਾਵ ਕਿ ਇਸ ਉਪਾਅ ਨੂੰ ਹਰ ਇੱਕ ਵਿਅਕਤੀ ਕਰ ਸਕਦਾ ਹੈ ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ। ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਅਸੀਂ ਇਸ ਉਪਾਅ ਨੂੰ ਕਿਹੜੇ ਤਰੀਕੇ ਤੇ ਵਿਧੀ ਦੇ ਅਨੁਸਾਰ ਕਰਨਾ ਹੋਵੇਗਾ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਪੀਸੀ ਹੋਈ ਹਲਦੀ। ਜਿਹੜੀ ਪੀਸੀ ਹੋਈ ਹਲਦੀ ਹੈ ਉਹ ਸਾਨੂੰ ਤਿੰਨ ਤੋਂ ਚਾਰ ਚੁਟਕੀ ਮਾਤਰਾ ਦੇ ਵਿੱਚ ਚਾਹੀਦੀ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਲੈਣੇ ਆ ਲੌਂਗ। ਲੌਂਗ ਜਿਹੜੇ ਲੈਣੇ ਆ ਉਹ ਸਾਫ਼ ਸੁਥਰੇ ਤੇ ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ। ਤੇ ਲੌਂਗ ਜਿਹੜੇ ਲੈਣੇ ਆ ਉਹਨਾਂ ਦੀ ਮਾਤਰਾ ਹੋਣੀ ਚਾਹੀਦੀ ਹੈ ਛੇ। ਛੇ ਤੁਸੀਂ ਲੌਂਗ ਲੈਣੇ ਆ, ਪੀਸੀ ਹੋਈ ਹਲਦੀ ਲੈਣੀ ਹੈ ਚਾਰ ਤੋਂ ਪੰਜ ਚੁਟਕੀਆਂ। ਇਸ ਦੇ ਨਾਲ ਨਾਲ ਤੁਸੀਂ ਜੋ ਤੀਸਰੀ ਚੀਜ਼ ਲੈਣੀ ਹੈ ਉਹ ਲੈਣੀ ਹੈ ਕਪੂਰ। ਕਪੂਰ ਦੇ ਜਿਹੜੇ ਤੁਸੀਂ ਛੋਟੇ ਛੋਟੇ ਟੁਕੜੇ ਹੁੰਦੇ ਆ ਉਹ ਤੁਸੀਂ ਤਿੰਨ ਲੈ ਲੈਣੇ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਨਾ ਹੋਵੇਗਾ, ਇਹ ਸਾਰੀਆਂ ਚੀਜ਼ਾਂ ਨੂੰ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਦੇ ਪਾਣੀ ਦਾ ਛਿੜਕਾਅ ਕਰਨਾ ਹੋਵੇਗਾ। ਤੁਸੀਂ ਹਲਦੀ ਵਾਲਾ ਜਿਹੜਾ ਪਾਣੀ ਏ ਉਹ ਵੀ ਤਿਆਰ ਕਰਕੇ ਉਸ ਪਾਣੀ ਦਾ ਛਿੜਕਾਅ ਵੀ ਕਰ ਸਕਦੇ ਹੋ। ਅਗਰ ਤੁਸੀਂ ਉਸ ਪਾਣੀ ਦਾ ਛਿੜਕਾਅ ਨਹੀਂ ਕਰ ਸਕਦੇ, ਆਪਾਂ ਨੂੰ ਲੱਗਦਾ ਹੈ ਕਿ ਉਸ ਹਲਦੀ ਦੇ ਪਾਣੀ ਦੇ ਛਿੱਟੇ ਸਾਡੇ ਘਰ ਦੇ ਵਿੱਚ ਲੱਗ ਕੇ ਦਾਗ ਪੈ ਜਾਣਗੇ, ਜਿਸ ਕਰਕੇ ਤੁਸੀਂ ਕੀ ਕਰ ਸਕਦੇ ਹੋ ਵੀ ਸੁੱਕੀ ਹਲਦੀ ਜਿਹੜੀ ਏ ਉਹ ਸੁੱਕੀ ਹਲਦੀ ਦਾ ਵੀ ਥੋੜ੍ਹਾ ਥੋੜ੍ਹਾ ਛਿੜਕਾਅ ਆਪਣੇ ਘਰ ਦੇ ਵਿੱਚ ਤੁਸੀਂ ਕਰ ਸਕਦੇ ਜੀ।
ਤੁਸੀਂ ਕੋਈ ਬਹੁਤੀ ਜ਼ਿਆਦਾ ਹਲਦੀ ਨਹੀਂ ਲੈਣੀ, ਬਸ ਥੋੜ੍ਹੀ ਜਿਹੀ ਹਲਦੀ ਲੈ ਕੇ ਕਿ ਉਸ ਦਾ ਆਪਣੇ ਘਰ ਦੇ ਵਿੱਚ ਤੁਸੀਂ ਛਿੜਕਾਅ ਕਰ ਲੈਣਾ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਸਾਰੇ ਘਰ ਦੇ ਵਿੱਚ ਛਿੜਕਣ ਤੋਂ ਬਾਅਦ ਰਸੋਈ ਦੇ ਵਿੱਚ ਵੀ ਤੁਸੀਂ ਇਸ ਹਲਦੀ ਨੂੰ ਛਿੜਕਣਾ ਹੈ ਤੇ ਘਰ ਦਾ ਜਿਹੜਾ ਮੇਨ ਗੇਟ ਹੈ ਉੱਥੇ ਵੀ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਕੋਈ ਮਿੱਟੀ ਦਾ ਬਰਤਨ ਲੈ ਸਕਦੇ ਹੋ ਜਾਂ ਫਿਰ ਤਾਂਬੇ ਦਾ। ਉਸ ਦੇ ਵਿੱਚ ਜਿਵੇਂ ਤੁਸੀਂ ਕਿ ਛੇ ਲੌਂਗ ਲਾਏ ਆ ਤੇ ਦੋ ਦੋ ਲੌਂਗ ਕਰਕੇ ਤੁਸੀਂ ਜਲਾਉਣੇ ਆ। ਦੋ ਲੌਂਗ ਨੂੰ ਇੱਕ ਕਪੂਰ ਦੇ ਟੁਕੜੇ ਨਾਲ ਜਲਾ ਲਿਆ, ਫਿਰ ਦੋ ਨੂੰ ਇੱਕ ਕਪੂਰ ਦੇ ਟੁਕੜੇ ਨਾਲ, ਤੇ ਉਸ ਤੋਂ ਬਾਅਦ ਵਿੱਚ ਜਿਹੜੇ ਲਾਸਟ ਤੇ ਦੋ ਬਚਣਗੇ ਉਹਨਾਂ ਨੂੰ ਜੋ ਲਾਸਟ ਤੇ ਇੱਕ ਕਪੂਰ ਦਾ ਟੁਕੜਾ ਬਚੇਗਾ ਉਸ ਦੇ ਨਾਲ ਜਲਾ ਦੇਣਾ ਹੋਵੇਗਾ। ਇਸੇ ਤਰੀਕੇ ਦੇ ਨਾਲ ਦੋ ਲੌਂਗ ਤੇ ਕਪੂਰ ਸਭ ਤੋਂ ਪਹਿਲਾਂ ਤਾਂ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਿਆ ਹੋਵੇਗਾ ਉੱਥੇ ਤੁਸੀਂ ਪ੍ਰਚਲਿਤ ਕਰਨਾ ਹੈ। ਕਹਿਣ ਦਾ ਭਾਵ ਕਿ ਉੱਥੇ ਤੁਸੀਂ ਜਲਾਉਣਾ ਹੈ ਦੋ ਲੌਂਗ ਤੇ ਇੱਕ ਕਪੂਰ ਨੂੰ। ਤੇ ਤੁਸੀਂ ਇਹਨਾਂ ਨੂੰ ਜਲਾਉਣ ਤੋਂ ਪਹਿਲਾਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਿਹੜੇ ਲੌਂਗ ਏ ਉਹਨਾਂ ਲੌਂਗਾਂ ਨੂੰ ਤੁਸੀਂ ਦੇਸੀ ਘਿਓ ਦੇ ਵਿੱਚੋਂ ਡਿਪ ਕਰ ਲੈਣਾ, ਡੁਬੋ ਲੈਣਾ, ਉਸ ਤੋਂ ਬਾਅਦ ਦੇ ਵਿੱਚ ਹੀ ਤੁਸੀਂ ਜਲਾਉਣਾ ਹੈ। ਜੇਕਰ ਤੁਸੀਂ ਦੇਸੀ ਘਿਓ ਦੇ ਵਿੱਚੋਂ ਜਿਹੜੇ ਲੌਂਗ ਨੇ ਉਹਨਾਂ ਨੂੰ ਡਿਪ ਨਹੀਂ ਕਰ ਸਕਦੇ ਤਾਂ ਤੁਸੀਂ ਉਹ ਦੋ ਲੌਂਗ ਦੇ ਉੱਪਰ ਥੋੜ੍ਹਾ ਜਿਹਾ ਤੁਸੀਂ ਦੇਸੀ ਘਿਓ ਪਾ ਕੇ ਇਸ ਤਰੀਕੇ ਦੇ ਨਾਲ ਵੀ ਉਹਨਾਂ ਨੂੰ ਤੁਸੀਂ ਜਲਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਦੋ ਲੌਂਗ ਜਿਹੜੇ ਤੁਸੀਂ ਆਪਣੇ ਘਰ ਦੇ ਮੰਦਰ ਦੇ ਵਿੱਚ ਜਲਾ ਦਿੱਤੇ ਨੇ, ਉਸ ਤੋਂ ਬਾਅਦ ਦੇ ਵਿੱਚ ਚਾਰ ਲੌਂਗ ਤੁਹਾਡੇ ਕੋਲ ਬਚ ਗਏ, ਦੋ ਕਪੂਰ ਦੀਆਂ ਟਿੱਕੀਆਂ, ਉਹਨਾਂ ਦੇ ਵਿੱਚੋਂ ਦੋ ਲੌਂਗ ਨੇ ਜਿਹੜੇ ਉਹਨਾਂ ਨੂੰ ਤੁਸੀਂ ਜਿਹੜੀ ਘਰ ਦੇ ਵਿੱਚ ਰਸੋਈ ਬਣੀ ਹੋਈ ਹੈ ਆਪਣੇ ਰਸੋਈ ਘਰ ਦੇ ਵਿੱਚ ਤੁਸੀਂ ਜਲਾਉਣਾ ਹੋਵੇਗਾ। ਸੇਮ ਉਸੇ ਹੀ ਪ੍ਰੋਸੈਸ ਦੇ ਨਾਲ ਦੋ ਲੌਂਗ, ਕਪੂਰ ਦਾ ਟੁਕੜਾ ਤੇ ਥੋੜ੍ਹਾ ਜਿਹਾ ਦੇਸੀ ਘਿਓ ਉੱਪਰ ਪਾ ਕੇ। ਜੇਕਰ ਤੁਹਾਡੇ ਘਰ ਦੇ ਵਿੱਚ ਰਸੋਈ ਨਹੀਂ ਬਣੀ ਹੋਈ, ਕਿਉਂਕਿ ਕਈ ਪਰਿਵਾਰਾਂ ਦੇ ਘਰ ਦੇ ਵਿੱਚ ਰਸੋਈ ਨਹੀਂ ਬਣੀ ਹੁੰਦੀ, ਤੇ ਜਿੱਥੇ ਤੁਸੀਂ ਖਾਣਾ ਤਿਆਰ ਕਰਦੇ ਹੋ ਓਪਨ ਰਸੋਈ ਹੈ ਜਾਂ ਆਪਣੇ ਕਮਰਿਆਂ ਤੋਂ ਬਾਹਰ ਰਸੋਈ ਬਣਾਈ ਹੋਈ ਹੈ, ਕਹਿਣ ਦਾ ਭਾਵ ਜਿੱਥੇ ਵੀ ਖਾਣਾ ਤਿਆਰ ਹੁੰਦਾ ਤੁਸੀਂ ਉੱਥੇ ਵੀ ਜਲਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਇਹ ਸਭ ਉਪਾਅ ਕਰਨ ਤੋਂ ਬਾਅਦ ਵਿੱਚ ਤੁਹਾਡੇ ਕੋਲ ਬਚ ਗਏ ਹੁਣ ਦੋ ਲੌਂਗ ਤੇ ਇੱਕ ਕਪੂਰ। ਇਹਨਾਂ ਦੋ ਲੌਂਗ ਤੇ ਇੱਕ ਕਪੂਰ ਨੂੰ ਤੁਸੀਂ ਇਸੇ ਤਰੀਕੇ ਦੇ ਅਨੁਸਾਰ ਆਪਣੇ ਘਰ ਦਾ ਜਿਹੜਾ ਮੇਨ ਗੇਟ ਹੋਵੇਗਾ, ਮੇਨ ਗੇਟ ਤੇ ਆਪਣੇ ਘਰ ਦੇ ਅੰਦਰ ਦੀ ਤਰਫ, ਜਿਵੇਂ ਕਿ ਇੱਕ ਘਰ ਤੋਂ ਬਾਹਰ ਹੁੰਦਾ ਹੈ ਜਿੱਥੋਂ ਐਂਟਰ ਕਰਦਾ ਕੋਈ ਵੀ ਵਿਅਕਤੀ ਸਾਡੇ ਘਰ ਦੇ ਵਿੱਚ, ਉਧਰ ਵਾਲੀ ਸਾਈਡ ਤੇ ਨਹੀਂ, ਆਪਣੇ ਘਰ ਦੇ ਅੰਦਰ ਵਾਲੀ ਸਾਈਡ ਆਪਣੇ ਘਰ ਦੇ ਮੇਨ ਗੇਟ ਤੇ ਤੁਸੀਂ ਇਹ ਦੋ ਲੌਂਗ ਕਪੂਰ ਸਮੇਤ ਜਲਾਉਣੇ ਹੋਣਗੇ। ਤੇ ਇਸ ਚੀਜ਼ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਹੋਵੇਗਾ ਕਿ ਜਦੋਂ ਤੁਸੀਂ ਲੌਂਗ ਆਪਣੇ ਘਰ ਦੇ ਮੇਨ ਗੇਟ ਤੇ ਤੇ ਰਸੋਈ ਘਰ ਦੇ ਵਿੱਚ ਜਲਾਓਗੇ ਤਾਂ ਉੱਥੇ ਖਾਸ ਕਰਕੇ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਸਾਫ਼ ਸਫਾਈ ਦਾ ਖਾਸ ਧਿਆਨ ਤੁਸੀਂ ਰੱਖਣਾ ਹੋਵੇਗਾ।
ਕਿਉਂਕਿ ਮੰਦਰ ਦੇ ਵਿੱਚ ਘਰ ਦਾ ਜਿਹੜਾ ਮੰਦਰ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਤਾਂ ਅਕਸਰ ਹੀ ਅਸੀਂ ਡੇਲੀ ਸਫਾਈ ਕਰਦੇ ਹਾਂ ਤੇ ਇਸ ਕਰਕੇ ਉੱਥੇ ਸਾਨੂੰ ਸਫਾਈ ਦੀ ਜ਼ਰੂਰਤ ਨਹੀਂ ਹੁੰਦੀਗੀ, ਪਰ ਜਿਹੜੀ ਘਰ ਦੀ ਰਸੋਈ ਅਤੇ ਮੇਨ ਗੇਟ ਹੈ, ਉੱਥੇ ਉਪਾਅ ਕਰਨ ਤੋਂ ਪਹਿਲਾਂ ਉਹ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਵਿਸ਼ੇਸ਼ ਕਰਕੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਤੇ ਸੁੱਚਮਤਾ ਦਾ ਖਾਸ ਕਰਕੇ ਧਿਆਨ ਰੱਖਣਾ ਹੋਵੇਗਾ, ਕਿਉਂਕਿ ਮਾਤਾ ਲਕਸ਼ਮੀ ਹਮੇਸ਼ਾ ਉਸ ਘਰ ਦੇ ਵਿੱਚ ਵਾਸ ਕਰਦੀ, ਉੱਥੇ ਜਾਂਦੀ ਜਿੱਥੇ ਸੁੱਚਮਤਾ ਹੁੰਦੀ ਹੈ ਤੇ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ, ਜਿਹੜਾ ਕਿ ਵੀਰਵਾਰ ਆਉਣਾ ਹੈ, ਜੇਕਰ ਤੁਸੀਂ ਇਸ ਵੀਰਵਾਰ ਨੂੰ ਇਸ ਉਪਾਅ ਨੂੰ ਕਰ ਲਿਆ, ਕਿਉਂਕਿ ਇਹ ਤਰੀਕ ਤੇ ਦਿਨ ਕੋਈ ਸਧਾਰਨ ਚੀਜ਼ ਨਹੀਂ ਹੈ, ਕਿਉਂਕਿ ਇਸ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਸੰਜੋਗ ਬਣਨ ਜਾ ਰਹੇ ਨੇ। ਇਸ ਦੇ ਨਾਲ ਨਾਲ ਭਾਦਰਪਦ ਦਾ ਜਿਹੜਾ ਗੁਰੂਵਾਰ ਹੈ, ਵੀਰਵਾਰ ਹੈ, ਇਸ ਤਰ੍ਹਾਂ ਦਾ ਮੌਕਾ ਤੁਹਾਨੂੰ ਕਦੇ ਵੀ ਦੁਬਾਰਾ ਜ਼ਿੰਦਗੀ ਦੇ ਵਿੱਚ ਨਹੀਂ ਮਿਲੇਗਾ। ਇਸ ਦੇ ਨਾਲ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਧਨ ਦੀ ਪ੍ਰਾਪਤੀ ਚਾਹੁੰਦੇ ਹੋ, ਅਚਾਨਕ ਤੁਹਾਨੂੰ ਧਨ ਦੀ ਜ਼ਰੂਰਤ ਹੈ, ਤੇ ਇਹ ਉਪਾਅ ਜ਼ਰੂਰ ਕਰਿਓ ਤੇ ਫਿਰ ਦੇਖਿਓ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਪੈਸਾ ਵਰਸਦਾ ਹੈ, ਕਿਵੇਂ ਤੁਹਾਡੇ ਘਰ ਦੇ ਵਿੱਚੋਂ ਪੈਸੇ ਦੀ ਸਾਰੀ ਕਮੀ ਹੈ ਜਿਹੜੀ ਪੇਸ਼ੀ ਦੂਰ ਹੋ ਜਾਂਦੀ ਹੈ। ਇਹ ਸੀ ਪਹਿਲਾ ਉਪਾਅ ਤੇ ਇਸ ਦੇ ਨਾਲ ਨਾਲ ਇੱਕ ਤੁਸੀਂ ਛੋਟਾ ਜਿਹਾ ਕੰਮ ਤੇ ਉਪਾਅ ਜ਼ਰੂਰ ਕਰਨਾ ਹੋਵੇਗਾ। ਇੱਕ ਦੀਵਾ ਤੁਸੀਂ ਹੋਰ ਤਿਆਰ ਕਰਨਾ ਹੋਵੇਗਾ ਤੇ ਇਸ ਦੀਵੇ ਨੂੰ ਤੁਸੀਂ ਆਪਣੇ ਘਰ ਦੀ ਉੱਤਰ ਦਿਸ਼ਾ ਤੇ ਤੁਸੀਂ ਇਸ ਦੀਵੇ ਨੂੰ ਪਰਿਚਲਿਤ ਕਰਨਾ ਹੈ, ਕਹਿਣ ਦਾ ਭਾਵ ਕਿ ਜਗਾਉਣਾ ਹੈ। ਕਹਿਣ ਦਾ ਭਾਵ ਕਿ ਵੀਰਵਾਰ ਤੇ ਵੀਰਵਾਰ ਆਪਣੇ ਘਰ ਦੀ ਉੱਤਰ ਦਿਸ਼ਾ ਦੇ ਵਿੱਚ ਇੱਕ ਦੀਵਾ ਜ਼ਰੂਰ ਜਗਾਇਆ ਕਰੋ। ਇਸ ਦੀਵੇ ਨੂੰ ਤੁਸੀਂ ਸ਼੍ਰੀ ਹਰੀ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦੇ ਨਾਮ ਦਾ ਤੁਸੀਂ ਜਗਾਉਣਾ ਹੋਵੇਗਾ, ਕਿਉਂਕਿ ਜਿਹੜੀ ਉੱਤਰ ਦਿਸ਼ਾ ਹੁੰਦੀ ਏ ਉਹ ਮਾਤਾ ਲਕਸ਼ਮੀ ਜੀ ਦੀ ਦਿਸ਼ਾ ਹੁੰਦੀ ਏ ਤੇ ਜਿੱਥੇ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਵਾਸ ਹੁੰਦਾ ਉੱਥੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਹਮੇਸ਼ਾ ਆਪਣਾ ਵਾਸ ਕਰਕੇ ਰੱਖਦੀ ਏ। ਤੇ ਇਸੇ ਤਰੀਕੇ ਦੇ ਨਾਲ ਇਹ ਵੀਰਵਾਰ ਕੋਈ ਸਧਾਰਨ ਨਹੀਂ ਹੈ। ਤੁਸੀਂ ਵੀਰਵਾਰ ਨੂੰ ਉਪਾਅ ਕਰੋ ਤੇ ਆਪਣੇ ਸੁੱਤੇ ਹੋਏ ਭਾਗ ਨੂੰ ਜਗਾਓ। ਤੇ ਇਸ ਉਪਾਅ ਨੂੰ ਕਰਨ ਤੋਂ ਉਪਰੰਤ ਤੁਸੀਂ ਅਚਾਨਕ ਹੀ ਕਰੋੜਪਤੀ ਬਣ ਜਾਓਗੇ ਤੇ ਤੁਹਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਜਾਣਗੀਆਂ। ਸਭ ਤੋਂ ਵੱਡੀ ਤੇ ਖਾਸ ਗੱਲ ਇਹ ਕਿ ਇਸ ਦਿਨ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਇਹ ਉਪਾਅ ਤੁਹਾਨੂੰ ਅਸੀਂ ਪੂਰੇ ਵਧੀਆ ਤਰੀਕੇ ਦੇ ਨਾਲ ਸਮਝਾਇਆ। ਅਗਰ ਤੁਹਾਨੂੰ ਫਿਰ ਵੀ ਨਹੀਂ ਸਮਝ ਆਇਆ ਤਾਂ ਤੁਸੀਂ ਇਸ ਵੀਡੀਓ ਨੂੰ ਦੁਬਾਰਾ ਚੰਗੇ ਤਰੀਕੇ ਦੇ ਨਾਲ ਸੁਣ ਸਕਦੇ ਹੋ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੀ।